ਆਹ ਦੇਖੋ ਬਈ, ਮਸ਼ੀਨ ਨੂੰ ਅੱਗ ਲੱਗੀ, ਕਣਕ ਵੱਢਦੀ ਸੀ ਮਸ਼ੀਨ। ਪਹਿਲਾਂ ਤਾਂ ਮਸ਼ੀਨ ਵੇਖੋ ਕਿੱਡੀ ਵੱਡੀ ਹੈ, ਤੇ ਫਿਰ ਤੁਸੀਂ ਵੇਖੋ ਕਣਕ ਨੂੰ ਵੱਢਦੀ ਨੂੰ ਅੱਗ ਲੱਗ ਗਈ ਮਸ਼ੀਨ ਨੂੰ, ਤੇ ਕੰਟਰੋਲ ਕਰੀ ਬੈਠੇ ਪਤੰਦਰ ਪਾਣੀ ਨਾਲ। ਵੇਖੋ ਤੁਸੀਂ, ਮੌਕੇ ਤੇ ਆ ਗਈਆਂ fire ਬ੍ਰਿਗੇਡਾਂ ਤੇ ਪਾਣੀ ਪਾਸੇ ਆਸੇ ਛਿੜਕੀ ਜਾਂਦੇ ਵੀ ਪਾਸੇ ਵੀ ਅੱਗ ਨਾ ਜਾਏ, ਤੇ ਨਾਲੇ ਮਸ਼ੀਨ ਦੇ ਉੱਤੇ ਛਿੜਕੀ ਜਾਂਦੇ। ਤੇ ਆਪਣੇ ਐ ਹੁੰਦਾ ਤਾਂ ਕੰਮ ਕਦੋਂ ਦਾ ਗਾਂਹ ਕਿਤੇ ਦੀ ਕਿਤੇ ਉੱਪੜ ਜਾਣਾ ਸੀ। ਤੇ ਇਹ ਬਾਹਰਲੇ ਮੁਲਕਾਂ ਦੀ ਤਕਨੀਕ ਹੈ। ਦੇਖੋ ਤੁਸੀਂ, ਪਾਸੇ ਪਾਣੀ ਛਿੜਕੀ ਜਾਂਦੇ ਆ ਤੇ ਅੱਗ ਤੇ ਪਾਣੀ ਛਿੜਕੀ ਜਾਂਦੇ ਆ। ਆਪਣੇ ਤਾਂ ਹੁਣ ਨੂੰ ਪਿੰਡਾਂ ਦੇ ਪਿੰਡ ਟੱਪ ਜਾਣੇ ਸੀ। ਤੇ ਨਾਲ ਹੀ ਇੱਕ ਹੋਰ ਵੱਡੀ ਮਸ਼ੀਨ ਚੱਲੀ ਜਾਂਦੀ ਹੈ, ਉਹ ਵੀ ਤੁਸੀਂ ਹੋ ਸਕਦਾ ਦਿਸੇ ਇਹਦੇ ਵਿੱਚ। ਤੇ ਵੇਖੋ ਯਾਰ ਤੁਸੀਂ, ਕਿੱਡੀ ਵੱਡੀ ਮਸ਼ੀਨ।